ਸਿਆਣੇ ਕਹਿੰਦੇ, ਜੋ ਬੀਜੋਗੇ ਉਹੀ ਵੱਢੋਗੇ। ਕਹਿੰਦੇ ਕਦੇ ਕਿਸੇ ਦਾ ਮਾੜਾ ਨਾ ਸੋਚੋ ਤੇ ਨਾ ਕਿਸੇ ਦਾ ਮਾੜਾ ਹੁੰਦਾ ਵੇਖੋ। ਕੰਧਾਂ ਤੋਂ ਦੀ ਮੂੰਹ ਚੱਕ ਚੱਕ ਕੇ ਕਿਸੇ ਦੀ ਲੜਾਈ ਕਲੇਸ਼ ਨਹੀਂ ਦੇਖਣਾ ਚਾਹੀਦਾ। ਜੇ ਕੋਈ ਲੜਦਾ ਹੋਵੇ, ਜੇ ਜਾ ਕੇ ਚੁੱਪ ਨਾ ਕਰਾਉਣਾ ਹੋਵੇ, ਜੇ ਜਾ ਕੇ ਉਹਨਾਂ ਦੀ ਸਮਾਈ ਸੁਲ੍ਹਾ ਨਾ ਕਰਾਉਣੀ ਹੋਵੇ, ਤਾਂ ਉਹਨਾਂ ਦਾ ਤਮਾਸ਼ਾ ਨਹੀਂ ਦੇਖਣਾ ਚਾਹੀਦਾ। ਜੈਸੀ ਕਰੋਗੇ ਵੈਸੀ ਭਰੋਗੇ। ਜੇ ਕਿਸੇ ਮੂਹਰੇ ਟੋਆ ਪੱਟੋਗੇ ਤੇ ਪਹਿਲਾਂ ਖੁਦ ਹੀ ਡਿੱਗੂਗੇ। ਇਹ ਨਾ ਸੋਚੋ ਵੀ ਅਗਲਾ ਆ ਕੇ ਡਿੱਗੂਗਾ, ਇਹ ਨਹੀਂ ਪਤਾ ਵੀ ਉਹ ਟੋਏ 'ਚ ਆਪਾਂ ਹੀ ਡਿੱਗ ਪੈਣਾ। ਜਦੋਂ ਗੁਰੂ ਘਰੇ ਜਾਂਦੇ ਹੁੰਦੇ ਆ, ਵਾਹਿਗੁਰੂ ਅੱਗੇ ਐਂ ਦੋ ਹੱਥ ਜੋੜ ਕੇ ਅਰਦਾਸ ਕਰਿਆ ਕਰੋ ਕਿ ਹੇ ਪ੍ਰਮਾਤਮਾ, ਨਾ ਤਾਂ ਮੈਂ ਇਹਨਾਂ ਹੱਥਾਂ ਨਾਲ ਕਿਸੇ ਦਾ ਮਾੜਾ ਕਰਾਂ, ਨਾ ਮੈਂ ਇਸ ਦਿਲ ਤੋਂ ਕਿਸੇ ਦਾ ਮਾੜਾ ਸੋਚਾਂ, ਨਾ ਮੈਂ ਆਹ ਜਿਹੜੇ ਨੇਤਰ ਦਿੱਤੇ ਆ ਨਾ ਰੰਗਲੀ ਦੁਨੀਆ ਵੇਖਣ ਨੂੰ, ਨਾ ਮੈਂ ਇਸ ਦੁਨੀਆ ਦਾ ਇਸ ਦਿਲ ਤੋਂ ਇਹਨਾਂ ਅੱਖਾਂ ਤੋਂ ਮਾੜਾ ਹੁੰਦਾ ਵੇਖਾਂ ਤੇ ਨਾ ਮੈਂ ਇਸ ਦਿਲ ਤੋਂ ਸੋਚਾਂ। ਕਦੇ ਇਹ ਵੀ ਕਿਸੇ ਦਾ ਮਾੜਾ ਨਾ ਸੋਚਾਂ। ਜੇ ਸੋਚਾਂ ਤਾਂ ਵਾਹਿਗੁਰੂ ਆਪ ਜੀ ਦਾ ਨਾਮ ਜਪਣ ਦੇ ਬਾਰੇ ਸੋਚਾਂ, ਚਾਹੇ ਮੈਂ ਔਖਾ ਹੋਵਾਂ ਚਾਹੇ ਮੈਂ ਸੌਖਾ ਹੋਵਾਂ। ਤੇ ਐਂ ਸੋਚਿਆ ਕਰੋ ਵੀ ਜੇ ਕੋਈ ਤੁਹਾਡੇ ਸਾਹਮਣੇ ਆ ਕੇ ਰੋਂਦਾ ਤਾਂ ਉਹਦੀ ਕੀ ਮਜਬੂਰੀ ਹੋ ਸਕਦੀ, ਉਹ ਕਿਉਂ ਰੋਂਦਾ। ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾ ਰੋਣ ਨੂੰ, ਪਰ ਮਜਬੂਰੀ ਆ ਨਾ ਜਿਹੜੀ ਬੰਦੇ ਨੂੰ ਮਜਬੂਰ ਕਰ ਦਿੰਦੀ ਹੈ, ਕਈ ਵਾਰੀ ਰੋਣ ਤੇ ਤੇ ਕਈ ਵਾਰੀ ਹੱਸਣ ਤੇ। ਕਦੇ ਵੀ ਕਿਸੇ ਨੂੰ ਗਲਤ ਜੱਜ ਨਾ ਕਰਿਆ ਕਰੋ। ਅਗਲੇ ਦੀ ਜ਼ਿੰਦਗੀ ਬਾਰੇ ਜੇ ਤੁਹਾਨੂੰ ਪਤਾ ਨਹੀਂ ਹੁੰਦਾ, ਇੱਕ ਦਸ ਸਕਿੰਟਾਂ 'ਚ ਅਗਲੇ ਨੂੰ ਮਾੜਾ ਬੋਲ ਕੇ ਨਾਲੇ ਤਾਂ ਆਪਦੀ ਜੀਭ ਦਾ ਸਵਾਦ ਗਵਾਉਂਦੇ, ਨਾਲੇ ਅਗਲੇ ਦਾ ਮਨ ਦੁਖੀ ਕਰਦੇ ਆ। ਰੱਬ ਨੇ ਜ਼ਿੰਦਗੀ ਦਿੱਤੀ ਹੈ ਚਾਰ।